ਚੈੱਕ ਕਰ ਲੈ, ਆਹ ਟਾਇਰ ਦੇਖ, ਆਹ ਦੇਖੀ ਦਾਣੇ ਖੜੇ ਆ ਇਹਦੇ ਤੇ ਤਾਂ ਯਾਰ, ਹੈਂ ਬਾਈ?
ਹਾਂ ਹਾਂ ਬਾਈ, ਮਿਚਲਨ ਦਾ ਟਾਇਰ ਆ, 16 ਨੰਬਰ ਦਾ ਟਾਇਰ ਆ ਵੀਰੇ, 7500 ਰੁਪਿਆ ਮਾਰਕੀਟ ਰੇਟ ਆ, 250 ਰੁਪਏ ਕਿਲੋ, 1800 ਤੋਂ 2000 ਦੇ ਵਿੱਚ ਵਿੱਚ ਟਾਇਰ ਮਿਲ ਜਾਣਾ ਜੀ।
ਲੈ। ਨਹੀਂ, ਮਿਚਲਨ ਕੰਟੀਨੈਂਟਲ ਆ ਕੋਈ ਆ,
ਜਿਹੜਾ ਮਰਜ਼ੀ ਟਾਇਰ ਚੱਕ ਲਓ ਜੀ, ਅਸੀਂ ਕੰਡੇ ਲਾ ਦੇਣਾ, ਸਾਨੂੰ ਕੋਈ ਪ੍ਰੋਬਲਮ ਨਹੀਂ।
ਹਾਂ।
8500 ਰੁਪਏ ਦਾ ਟਾਇਰ ਆ ਵੀਰੇ, 17 ਇੰਚ ਟਾਇਰ ਦੇਖ। ਅੱਜ ਕੱਲ ਮਰੀਰ ਨੋ ਪ੍ਰੋਫਾਈਲ ਬੋਲਦੇ ਆ ਇਹਨੂੰ।
ਹੂੰ
8500 ਰੁਪਏ ਦਾ ਟਾਇਰ ਆ ਬਾਊ ਜੀ ਇਹ। ਕਿੰਨੇ ਰੁਪਏ ਕਿਲੋ? 250 ਰੁਪਏ ਕਿਲੋ। ਕੰਡੇ MRF ਦਾ ਟਾਇਰ। ਕੀ ਕਹਿੰਦੇ ਆ ਵੀ ਟਾਇਰ 'ਚ ਕੱਟ ਨਾ ਹੋਵੇ, ਟਾਇਰ ਦੀ ਕੱਟ ਦੀ ਜ਼ਿੰਮੇਵਾਰੀ ਆ।
ਹੂੰ ਹੂੰ
ਕਿੰਨੇ ਰੁਪਏ ਕਿਲੋ? 150 ਰੁਪਏ ਕਿਲੋ ਵਿਦ ਟਿਊਬ ਲਗੋਟੀ ਨਾਲ ਹੀ ਇੱਕ
ਹੂੰ। ਜੇ ਕਿਸੇ ਵੀ ਗੱਡੀ ਦੇ ਨਾ ਮੰਨ ਲਓ ਟਾਇਰ ਨਵੇਂ ਪਵਾਉਣ ਵਾਸਤੇ ਤੁਹਾਡੇ ਕੋਲੇ ਪੈਸਿਆਂ ਦੀ ਕੋਈ ਗੁੰਜਾਇਸ਼ ਹੈ ਨਹੀਂ ਗੀ ਨਾ, ਤੇ ਪੁਰਾਣੇ ਟਾਇਰ ਮਤਲਬ ਸੈਕੰਡ ਹੈਂਡ ਥੋੜੇ ਥੋੜੇ ਚੱਲੇ ਟਾਇਰ, ਜਿੰਨਾ ਟਾਇਰਾਂ ਦੀ ਕੰਡੀਸ਼ਨ, ਜੇ ਕਿਸੇ ਵੀ ਟਾਇਰ ਨੂੰ ABC ਚੱਕ ਲਓਗੇ ਨਾ ਤਾਂ 90-95 ਪੈਸੇ ਵੀ ਟਾਇਰ ਪਏ ਆ।
ਮਿਚਲਨ।
ਤੇ ਮਿਚਲਨ ਦੇ, ਕੰਟੀਨੈਂਟਲ ਦੇ, MRF ਦੇ, ਯੋਕੋਹਾਮਾ ਦੇ, ਸਾਰੀਆਂ ਕੰਪਨੀਆਂ ਦੇ ਬਾਈ ਹੁਣਾਂ ਕੋਲ ਟਾਇਰ ਪਏ ਆ। ਸੈਕੰਡ ਹੈਂਡ ਟਾਇਰਾਂ ਦਾ ਹੋਲਸੇਲ ਦਾ ਕੰਮ ਕਰਦੇ ਆ, ਤਪੇ ਦੇ ਵਿੱਚ ਬਾਈ ਹੁਣੀ ਕੰਮ ਕਰਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਬਾਈ ਕਿਹੜੀਆਂ ਸਾਰੀਆਂ ਕੰਪਨੀਆਂ ਪਈਆਂ?
ਸਾਰੀਆਂ ਕੰਪਨੀਆਂ ਟਾਇਰ ਮਿਲ ਜੂਗਾ ਜੀ। ਪਹਿਲੇ ਨੰਬਰ ਤੇ ਸਾਰਾ ਪੰਜਾਬ ਕੀ ਕਰਦਾ, ਕਹਿੰਦਾ MRF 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 ਕਰੀ ਜਾਂਦਾ।
ਹੂੰ
ਆਹ ਕਰਤਾ ਜੀ MRF MRF। ਆਹ ਵੀਡੀਓ ਦੇ ਕਰੀ ਵੀਰੇ ਨੇੜੇ, MRF ਦਾ ਟਾਇਰ ਆ।
ਹੂੰ ਹੂੰ
ਜਿਹੜੇ ਕਹਿੰਦੇ ਆ ਨਾ ਇੰਡੀਅਨ ਟਾਇਰ ਨਹੀਂ ਹੈਗਾ ਇਹਨਾਂ ਕੋਲੇ, ਬਾਹਰਲਾ ਟਾਇਰ ਆ, ਐਕਸਪੋਰਟ ਦਾ ਟਾਇਰ ਆ, ਜੇ ਆ ਉਹ ਆ, ਮੇਡ ਇਨ ਇੰਡੀਆ।
ਹੂੰ
ਚੈੱਕ ਕਰ ਸਕਦੇ ਹੋ ਜੀ, ਮੇਡ ਇਨ ਇੰਡੀਆ 205 65 16। ਕ੍ਰਿਸਟਾ ਦੀ ਚਾਸੀ ਆਈ ਸੀ 100 ਟਾਇਰ ਸਿੱਧਾ ਕੰਪਨੀ ਚੋਂ।
ਹੂੰ
ਕ੍ਰਿਸਟਾ ਦੀ ਚਾਸੀ ਆ ਬਾਊ ਜੀ ਇਹ, ਕ੍ਰਿਸਟਾ ਦੇ ਨਾਲ ਲੱਗ ਕੇ ਟਾਇਰ ਆਉਂਦਾ।
ਹੂੰ
ਟਾਇਰ ਵੇਖੀ ਵੀਰੇ, ਆ ਗਰਗਾ ਟਾਇਰ ਆ।
ਹੂੰ ਹਾਂ।
ਜਿਹੜੇ ਕਰਦੇ ਨਾ MRF MRF ਦੇ ਦੋ, ਅਸੀਂ ਬਾਊ ਜੀ ਕਿਹੜਾ ਮਰਜ਼ੀ ਟਾਇਰ ਕੱਢ ਲਓ, ਸਾਨੂੰ ਕੋਈ ਦਿੱਕਤ ਨਹੀਂ। ਮਹਿੰਗਾ ਚੱਕ ਲਿਆ, ਸਸਤਾ ਚੱਕ ਲਿਆ, ਅਸੀਂ ਕੰਡੇ ਲਾ ਦੇਣਾ।
ਹੂੰ
ਅਗਲਾ ਕਹਿੰਦਾ ਵੀ ਇਹਨਾਂ ਨੂੰ ਨਵਾਂ ਜਿਹਾ ਟਾਇਰ ਕੱਢ ਦੋ, ਨਵਾਂ ਟਾਇਰ ਆ। ਅਸੀਂ ਐ ਨਹੀਂ ਕਵਾਂਗੇ ਵੀ ਗਾਹਕ ਦਾ ਰੇਟ ਵਧਾ ਦਾਂਗੇ, ਵੀ 5000 ਮੰਗ ਲਾਂਗੇ, ਅਸੀਂ ਕੰਡੇ ਲਾ ਦੇਣਾ, ਸਾਨੂੰ ਕੋਈ ਇਸ਼ੂ ਨਹੀਂ।
ਹੂੰ ਹੂੰ। ਨਹੀਂ, ਮਿਚਲਨ ਕੰਟੀਨੈਂਟਲ ਕੋਈ ਆ।
ਜਿਹੜਾ ਮਰਜ਼ੀ ਟਾਇਰ ਚੱਕ ਲਓ ਜੀ, ਅਸੀਂ ਕੰਡੇ ਲਾ ਦੇਣਾ, ਸਾਨੂੰ ਕੋਈ ਪ੍ਰੋਬਲਮ ਨਹੀਂ।
ਹਾਂ। ਹੂੰ
ਅਸੀਂ ਕਸਟਮਰ ਨੂੰ ਐ ਨਹੀਂ ਕਹਿੰਦੇ ਵੀ ਤੂੰ ਵਧੀਆ ਟਾਇਰ ਕੱਢ ਲਿਆ ਵੀਰੇ, ਤਾਂ 5000 ਰੁਪਏ ਦਾ।
ਹੂੰ
8500 ਰੁਪਏ ਦਾ ਟਾਇਰ ਆ ਵੀਰੇ, 17 ਇੰਚ ਟਾਇਰ ਦੇਖ। ਅੱਜ ਕੱਲ ਮਰੀਰ ਨੋ ਪ੍ਰੋਫਾਈਲ ਬੋਲਦੇ ਆ ਇਹਨੂੰ।
ਹੂੰ
8500 ਰੁਪਏ ਦਾ ਟਾਇਰ ਆ ਬਾਊ ਜੀ ਇਹ। ਕਿੰਨੇ ਰੁਪਏ ਕਿਲੋ? 250 ਰੁਪਏ ਕਿਲੋ। ਕੰਡੇ ਲਾਤਾ, ਜਿਹੜਾ ਮਰਜ਼ੀ ਚੱਕ ਲੈ ਵੀਰੇ, ਕੋਈ ਦਿੱਕਤ ਨਹੀਂ ਹੈ, ਜਿਹੜਾ ਮਰਜ਼ੀ ਚੱਕ ਲੈ ਵੀਰੇ।
ਹੂੰ। ਜਿਹੜਾ ਮਰਜ਼ੀ ਚੱਕ ਲਓ। ਤੇ ਇਹਦੀ ਜ਼ਿੰਮੇਵਾਰੀ, ਇਹਦੀ ਅਸਲੀ ਹੋਣ ਦੀ ਕੋਈ ਜ਼ਿੰਮੇਵਾਰੀ
ਗੁੱਡੀ ਕੱਢੇ ਦੀ ਗਾਰੰਟੀ ਆ, 5 ਲੱਖ ਰੁਪਈਆ ਇਨਾਮ ਕਰਤਾ। ਬੰਦਾ ਨਾਲ ਲੈ ਕੇ ਆਵੇ, ਗੁੱਡੀ ਕੱਢੀ ਆ, 5 ਲੱਖ ਕਾਊਂਟਰ ਤੇ ਧਰ ਦਾਂਗੇ। ਸਾਬਤ ਕਰ ਦੇ ਕੋਈ ਵੀ ਬੰਦਾ ਵੀ ਟਾਇਰ ਦੀ ਗੁੱਡੀ ਕੱਢੀ ਹੋਈ ਹੈ।
ਕਰ। ਹੂੰ। ਯਾਰ ਦੇਖ ਤਾਂ ਹੀ ਪ੍ਰੀਤ, ਜਿਹਨੂੰ ਹੱਥ ਪਾ ਲਾ ਸਾਰੇ ਕਮਾਲ ਹੀ ਟਾਇਰ ਪਏ ਯਾਰ। ਹੈਂ, ਆਹ ਦੇਖ।
ਬਾਈ ਤੁਸੀਂ ਦੇਖੋ, ਤੁਹਾਡੀ ਗੱਲ ਮੈਂ ਮੰਨਦਾ, ਟਾਇਰ ਨਾ ਕਹੋ, ਅੱਗ ਹੀ ਹੈ ਤਾਂ ਸਾਰੇ। ਇਹ ਤਾਂ ਤੁਸੀਂ ਐ ਲਾ ਲਓ ਵੀ ਵਿਕ ਗਏ।
ਹਾਂ, ਆਹ ਲੈ ਲੈ, ਆਹ ਦੇਖੀ, ਚੈੱਕ ਕਰੀ ਓਏ, ਚੈੱਕ ਕਰ ਲੈ, ਆਹ ਟਾਇਰ ਦੇਖ, ਆਹ ਦੇਖੀ ਦਾਣੇ ਖੜੇ ਆ ਇਹਦੇ ਤੇ ਤਾਂ ਯਾਰ, ਹੈਂ ਬਾਈ?
ਹਾਂ ਹਾਂ ਬਾਈ, ਮਿਚਲਨ ਦਾ ਟਾਇਰ ਆ, 16 ਨੰਬਰ ਦਾ ਟਾਇਰ ਆ ਵੀਰੇ, 7500 ਰੁਪਈਆ ਮਾਰਕੀਟ ਰੇਟ ਆ, 250 ਰੁਪਏ ਕਿਲੋ, 1800 ਤੋਂ 2000 ਦੇ ਵਿੱਚ ਵਿੱਚ ਟਾਇਰ ਮਿਲ ਜਾਣਾ ਜੀ, 250 ਰੁਪਏ ਕਿਲੋ, ਕੰਡੇ ਲਾ ਦੇਣਾ।
ਲੈ ਮੈਂ ਤੈਨੂੰ ਐਂ ਕਹਿਣ ਲੱਗਿਆ ਸੀ ਵੀ ਕਦੇ ਇਹ ਨਾ ਹੋਵੇ ਵੀ 250 ਰੁਪਏ ਕਿਲੋ 'ਚ ਵੀ ਮਹਿੰਗਾ ਪੈਂਦਾ ਹੋਵੇ। 250 ਰੁਪਏ 'ਚ ਕਿੰਨੇ ਕੁ ਦਾ?
ਨਾ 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 ਜੀ, 1000 ਰੁਪਏ ਦਾ ਗੁੱਡੀ ਕੱਢਿਆ ਟਾਇਰ ਦਿੰਦੇ ਦੁਕਾਨਾਂ ਵਾਲੇ, 250, 1.5, 1800, 1700 ਦਾ ਗਰਗਾ ਫੀਮ ਵਰਗਾ ਟਾਇਰ, 95 ਪੈਸੇ ਟਾਇਰ ਦੇ ਦੂ ਕੋਈ ਦਾਅਵੇਦਾਰ ਆ।
ਹੂੰ ਹੂੰ
ਪੰਜਾਬ 'ਚ ਪਹਿਲਾ ਬੰਦਾ ਮੈਂ ਆ। ਗੁੱਡੀਅਰ ਗੁੱਡੀਅਰ ਕਰਦੇ ਸੀ ਜਿਹੜੇ ਆਪਣੇ ਜ਼ਿਮੀਂਦਾਰ ਭਰਾ ਹੁੰਦੇ ਆ ਵੀ ਗੁੱਡੀਅਰ ਦਾ ਟਾਇਰ ਹੈਗਾ, ਕਰੀ ਬਾਈ ਨੇੜੇ ਦੇਖ ਗੁੱਡੀਅਰ ਦਾ ਟਾਇਰ।
ਭਾਵੇਂ ਇੱਕ ਲੈ ਲੈ, ਦੋ ਲੈ ਲੈ, ਚਾਰ ਲੈ ਲੈ,
10 ਲੈ ਲੈ, ਇੱਕ ਲੈ ਲੈ, ਕੋਈ ਦਿੱਕਤ ਨਹੀਂ, ਦੁਕਾਨਾਂ ਵਾਲੇ ਨੂੰ ਕੋਈ ਪ੍ਰੋਬਲਮ ਨਹੀਂ ਜੀ ਸਾਨੂੰ।
ਵੀ ਆਏ ਨਹੀਂ ਵੀ ਚਾਰ ਲੈਣੇ ਜ਼ਰੂਰੀ ਆ। ਆ ਅੰਦਰ ਟਰਾਲੀਆਂ ਵਾਲੇ ਪਏ ਆ, ਮਾੜਾ ਜਿਹਾ ਟਰਾਲੀਆਂ ਵਾਲੇ ਦੇ ਬਾਰੇ ਵੀ ਦੱਸ ਦੇ।
ਵੀਰੇ ਜਿਹੜੇ ਤੁਸੀਂ ਕਹਿੰਦੇ ਹੋ ਵੀ ਟਰਾਲੀਆਂ ਵਾਲੇ, ਜਿਹੜੇ ਵਿਚਾਰੇ ਜੱਟ ਜ਼ਿਮੀਂਦਾਰ ਭਰਾ ਨੇ ਮਹਿੰਗੇ ਟਾਇਰ 40,000 ਦੀ ਜੋੜੀ ਆ, ਨਹੀਂ ਪਵਾ ਸਕਦਾ, ਅਗਲੇ ਨੇ ਪੱਠੇ ਢੋਣੇ ਆ, 40,000 ਲਾ ਕੇ ਕੀ ਕਰਨਾ। ਨੇੜੇ ਕਰੀ ਵੀਰੇ MRF ਦਾ ਟਾਇਰ, ਕੀ ਕਹਿੰਦੇ ਆ ਵੀ ਟਾਇਰ 'ਚ ਕੱਟ ਨਾ ਹੋਵੇ, ਟਾਇਰ ਦੀ ਕੱਟ ਦੀ ਜ਼ਿੰਮੇਵਾਰੀ ਆ।
ਹੂੰ ਹੂੰ
ਕਿੰਨੇ ਰੁਪਈਏ ਕਿਲੋ? 150 ਰੁਪਈਏ ਕਿਲੋ ਵਿਦ ਟਿਊਬ ਲਗੋਟੀ।
ਹੂੰ
ਨਾਲ ਹੀ ਇੱਕ ਹੋਰ ਕੀ ਆ, ਪੁਰਾਣਾ ਟਾਇਰ ਲੈ ਜਾਓ, ਨਵਾਂ ਲੈ ਜਾਓ, 1000 ਦਾ ਪਾਟਿਆ ਹੋਇਆ ਜਿਹੋ ਜਿਹਾ ਮਰਜ਼ੀ ਲਿਆ ਹੋਵੇ, 1000 ਰੁਪਈਆ।
ਹੂੰ ਯਾਰ ਮੇਰੇ ਹਿਸਾਬ ਨਾਲ ਤਾਂ ਤੇਰੀ ਵੀਡੀਓ ਪਾ ਦੂਗੀ ਹੈਂ ਧਮਕਾਂ। ਮੇਰੇ ਹਿਸਾਬ ਨਾਲ ਤਾਂ ਮੈਨੂੰ ਤਾਂ ਐਂ ਲੱਗਦਾ ਵੀ ਇਹ ਤਾਂ ਪੈਰ ਹਿਲਾ ਦੂਗੀ ਮਾਰਕੀਟ ਦੇ।
ਜਿਹੜਾ ਹਿਸਾਬ ਨਾਲ ਮੇਰੇ ਹਿਸਾਬ ਨਾਲ ਮੈਨੂੰ ਐ ਲੱਗਦਾ ਵੀ ਮੈਥੋਂ ਆ ਟਾਇਰ ਨਹੀਂ ਪੂਰਾ ਹੋਣਾ ਬਾਊ ਜੀ। 200 ਟਾਇਰ ਦਾ ਆਰਡਰ ਦਿੱਤਾ ਸੀ PRTC ਤੋਂ, ਕਿੰਨੇ ਟਾਇਰ ਮਿਲੇ ਆ?
ਹੂੰ
30 ਟਾਇਰ ਮਿਲੇ ਆ।
ਹੂੰ
ਸਾਰਾ PRTC ਦਾ ਟਾਇਰ ਆ, ਬਰੀਕ ਗੁੱਡੀ ਦਾ, MRF, polo, ਸੀਐਟ, 150 ਰੁਪਏ ਕਿਲੋ ਕਰਤਾ।
ਹੂੰ ਯਾਰ ਇਹਦੀ ਗੁੱਡੀ ਗੱਡੀ ਤਾਂ ਨਹੀਂ ਕੱਢੀ ਵੀ ਹੋਊਗੀ?
ਜਿਹੜੇ ਆਹ ਲੋਕ ਆ, ਜਿਹੜੇ ਪੁਰਾਣੇ ਟਾਇਰ ਆ ਜੀ ਤੁਹਾਡੇ 1000 ਰੁਪਏ ਦੇ, ਇਹ ਜਿਵੇਂ ਆ ਗਏ ਉਵੇਂ ਹੀ ਦੇਤੇ, ਇਹਦੀ ਕੋਈ ਗਾਰੰਟੀ ਨਹੀਂ ਲੈ ਸਕਦੇ ਵੀ ਗੁੱਡੀ ਕੱਢੀ ਆ ਕਿ ਨਹੀਂ। ਕਾਰ ਟਾਇਰ ਦੀ ਸਾਡੀ ਗਾਰੰਟੀ ਹੈ,
ਕਾਰ ਟਾਇਰ ਦੀ ਤੁਹਾਡੀ ਗਾਰੰਟੀ ਆ, ਜਿਹੜਾ ਆਹ ਟਾਇਰ ਆ ਇਹਦੀ ਕੋਈ ਜਮ।
ਇਹ ਫੁੱਲ ਗਾਰੰਟੀ ਹੈ ਵੀਰੇ। ਗੁੱਡੀ ਕੱਢੀ ਹੋਈ 5 ਲੱਖ ਰੁਪਈਆ ਨਾਮ। ਟਰਾਲੀ ਟਾਇਰ ਨਹੀਂ, ਟਰਾਲੀ ਟਾਇਰ 'ਤੇ ਜਿੰਨੇ ਦੇ ਪੈਸੇ ਲੱਗੇ ਉਹਦਾ ਮੁੱਲ ਮੁੜੂਗਾ ਜੀ, ਕੋਈ ਐਸੀ ਗੱਲ ਨਹੀਂ ਵੀ ਮੁੱਲ ਨਾ ਮਿਲੇ।
ਹੂੰ
ਪਾੜ ਕੇ ਲਿਆਵੇ ਟਾਇਰ ਬਦਲ ਕੇ ਦੇ ਦਾਂਗੇ।
ਅੱਛਾ,
ਹਾਂਜੀ, ਯੋਕੋਹਾਮਾ ਦਾ ਟਾਇਰ ਆ ਜੀ,
ਕਰ ਗੱਲ ਪ੍ਰੀਤ ਓਏ।
8500 ਦਾ ਟਾਇਰ ਆ, ਕਿੰਨੇ ਦਾ ਬਣੂ? 2100 ਦਾ, 250 ਰੁਪਏ ਕਿਲੋ,
ਹਰੇਕ ਗੱਡੀ ਦਾ ਸਾਈਜ਼ ਦਾ ਮਿਲ ਜੂ
12 ਤੋਂ 20 ਇੰਚ
12 ਤੋਂ 20 ਇੰਚ। ਜੇ ਕਿਸੇ ਨੇ ਟਾਇਰ ਪਾਉਣੇ ਆ, ਬਾਈ ਚਾਂਸ ਕੋਈ ਰਿਸ਼ਤੇਦਾਰ ਦੀ ਗੱਡੀ ਲਿਆਂਦੀ ਆ, ਉਹ ਪਾਟ ਗਿਆ, ਜਾਂ ਖੜੀ ਗੱਡੀ ਆ, ਟਾਇਰ ਟੂਰ ਸੁੱਕ ਗਿਆ, ਬਾਹਰਲਿਆਂ ਗੱਡੀਆਂ, ਬਾਹਰਲਿਆਂ ਬੰਦਿਆਂ ਦੀਆਂ ਗੱਡੀਆਂ ਦੇ ਟਾਇਰ ਸੁੱਕ ਜਾਂਦੇ ਆ,
ਸੁੱਕ ਜਾਂਦੇ, ਵਾਧੂ ਕਸਟਮਰ ਆਉਂਦੇ ਆ ਜੀ, ਅਸੀਂ ਤਾਂ 2 ਮਹੀਨਿਆਂ ਨੂੰ ਜਾਣਾ, 40,000 ਲੱਗੂ, ਤੁਸੀਂ ਕਿੰਨੇ ਲਵਾਂਗੇ? 250 ਰੁਪਏ ਕਿਲੋ। ਲਾਓ ਸਾਈਡ ਤੇ ਗੱਡੀ, ਪਾਓ ਟਾਇਰ।
ਤੇ ਫਿਟਿੰਗ ਅਗਲੇ ਨੂੰ।
ਫਿਟਿੰਗ ਫ੍ਰੀ ਆ ਵੀਰੇ, ਕੋਈ ਪੈਸਾ ਨਹੀਂ ਫਿਟਿੰਗ ਦਾ, ਫਿਟਿੰਗ ਸਾਡੀ ਫ੍ਰੀ ਹੈ। ਅਗਲਾ ਟਾਇਰ ਲੈ ਗਿਆ, ਟਾਇਰ 'ਚ ਪੈਂਚਰ ਨਿਕਲ ਗਿਆ, ਕੋਈ ਵੀ ਦਿੱਕਤ ਆ ਗਈ, ਫਿਟਿੰਗ ਫ੍ਰੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ। ਆ ਟਾਇਰ ਕਿਹੜੇ ਪਏ ਆ? ਆ ਆਫ ਰੋਡਿੰਗ ਵਾਲੇ ਆ,
250 ਰੁਪਏ ਕਿਲੋ ਜੀ, ਇਹ ਆਫ ਰੋਡਿੰਗ ਟਾਇਰ ਆ ਜੀ।
ਆਹ ਆਫ ਰੋਡਿੰਗ ਆ ਨਾ, ਆਹ ਆਫ ਰੋਡਿੰਗ ਟਾਇਰ ਪਏ ਆ।
ਤੇਰੇ ਕੋਲੇ ਮੰਨ ਲਾ ਆਫ ਰੋਡਿੰਗ, ਔਨ ਰੋਡਿੰਗ ਸਾਰੇ ਤਰ੍ਹਾਂ ਦੇ ਟਾਇਰ ਪਏ ਆ, ਰਲਵੇਂ ਮਿਲਵੇਂ ਸਾਰੇ ਤਰ੍ਹਾਂ ਦੇ ਪਏ ਆ। ਇੱਥੇ ਸੈੱਟ ਬਣਾ ਕੇ ਰੱਖੇ ਵੇ ਆ।
ਹਾਂ, ਸਾਰਾ ਸੈੱਟ ਲੱਗਿਆ ਹੋਇਆ ਜੀ।
ਆਹ ਸੈੱਟ ਹੈਂ, ਇਹ ਸਾਈਜ਼ ਬਾਈ ਸਾਈਜ਼ ਲੱਗਿਆ ਹੋਇਆ।
ਇਹ ਸਾਈਜ਼ ਬਾਈ ਸਾਈਜ਼ ਲਾਈ ਜਾਂਦੀ ਹੈ, ਸਾਈਜ਼ ਬਾਈ ਸਾਈਜ਼ ਲੱਗਿਆ ਵਾ।
ਤੇ ਯਾਰ ਜੇ ਕਿਸੇ ਬੰਦੇ ਨੇ ਹੁਣ ਮੰਨ ਲਾ ਚਾਰ ਟਾਇਰ ਲੈਣੇ ਆ, ਤੇ ਐਡੇ ਢੇਰ ਚੋਂ ਚਾਰ ਇੱਕੋ ਜਿਹੇ ਕਿਵੇਂ ਸਿਆਣੂਗਾ?
ਅਸੀਂ ਸਿਆਣ ਕੇ ਦੇਵਾਂਗੇ ਜੀ, ਕਰਕੇ ਦੇਵਾਂਗੇ, ਕੋਈ ਦਿੱਕਤ ਨਹੀਂ।
ਤੁਸੀਂ ਕਰਕੇ ਦਿਓਗੇ? ਕਿਉਂਕਿ ਇੱਥੇ ਚਾਰ ਚਾਰ ਨਹੀਂ ਕੀਤੇ ਹੋਏ।
ਕਿਤੇ ਵੀ ਹੋਇਆ, ਜਿਵੇਂ ਹੁਣ ਆਹ ਯੋਕੋਹਾਮਾ ਦਾ ਸੈੱਟ ਆ, ਇਹ ਯੋਕੋਹਾਮਾ ਦਾ ਸੈੱਟ ਆ, ਕਿਸੇ 'ਚ ਇੱਕ ਅੱਧਾ ਘੱਟ ਵੀ ਜਾਂਦਾ, ਇਹ ਆਪਾਂ ਕਲੀਅਰ ਨਹੀਂ ਕਰ ਸਕਦੇ ਵੀ ਆਪਾਂ ਨੂੰ ਸੈੱਟ ਮਿਲ ਜੂ।
ਹੂੰ
ਉਹਦਾ ਮੇਨ ਇਸ਼ੂ ਇਹੀ ਹੈ, ਦੋ ਤਾਂ ਪੱਕਾ ਹੀ ਮਿਲ ਜਾਣਗੇ, ਜੋੜੀ ਜੋੜੀ ਦਾ ਕਲੀਅਰ ਹੀ ਹੈ।
ਹੂੰ
ਅਸੀਂ ਫੋਟੋਆਂ ਵੀ ਪਾ ਸਕਦੇ ਹਾਂ ਅਗਲੇ ਨੂੰ, ਪਹਿਲਾਂ ਸਾਨੂੰ ਜੇ ਐਡਵਾਂਸ ਪੈਸੇ ਦੇ ਕੇ ਜਾਊਗਾ, ਪਰ ਅਸੀਂ ਚਾਰ ਚਾਰ ਵੀ ਦੇ ਦਾਂਗੇ। ਸੈੱਟ ਦੀ ਦਿੱਕਤ ਆ, ਹੋਰ ਕੋਈ ਦਿੱਕਤ ਨਹੀਂ ਹੈ।
ਹਾਂ, ਜਿਵੇਂ ਮੰਨ ਕੇ ਚੱਲ ਚਾਰ ਦੇ ਚਾਰ ਆ, ਜਿਵੇਂ ਇੱਕੋ ਜਿਹਾ ਵੀਲ ਬੈਲੈਂਸ ਇੱਕੋ ਦਾ ਸਾਰਾ ਕੁਝ।
ਉਹ ਉਹਦਾ ਨੋ ਟੈਨਸ਼ਨ, ਉਹਦਾ 0-0 ਕਰਕੇ ਦੇਣਾ ਜੀ।
ਬਾਕੀ ਜੀ ਪਹਿਲੇ ਇੱਕ ਦੋ ਦਿਨ ਜਿਵੇਂ ਗੱਡੀ ਆਈ ਆ, ਇੱਕ ਦੋ ਦਿਨ ਮਿਲ ਜਾਂਦੇ ਆ।
ਹੂੰ
ਜਿਵੇਂ ਹੁਣ ਅੱਜ ਗੱਡੀ ਉਤਰੀ ਆ, ਆਹ ਲੈ ਕੇ ਕੱਢ ਕੇ,
ਹਾਂ,
ਕਈ ਵਾਰ ਭਰਾ ਉਹੇ ਜਿਹੇ ਆਉਂਦੇ ਆ, ਉਹੇ ਜਿਹੇ ਆਉਂਦੇ ਵੀ ਅੱਡੋ ਅੱਡੀ ਤੇ ਲੈ ਕੇ ਪਹਿਲਾਂ
ਅੱਜ ਗੱਡੀ ਉਤਰੀ ਹੋਈ ਆ, ਅੱਜ ਪ੍ਰੀਤ ਚਾਰੇ ਚਾਰੇ ਵੀ ਮਿਲ ਜਾਣਗੇ। ਜਦੋਂ ਇਹਨਾਂ ਦੇ ਵਿੱਚੋਂ ਇੱਕ ਇੱਕ ਨਿਕਲ ਗਿਆ, ਹੁਣ ਮੈਨੂੰ ਆਹ ਮੰਨ ਲਾ ਪਸੰਦ ਆ ਗਿਆ, ਤਾਂ ਬਾਕੀ ਦੇ ਤਿੰਨ ਰਹਿ ਗਏ, ਹਨਾ?
ਹੁਣ ਤੂੰ ਇਹ ਚੱਕ ਲਿਆ, ਅਸੀਂ ਕੰਡੇ ਲਾ ਦੇਣਾ। ਅਗਲਾ ਕਹਿੰਦਾ ਬਾਈ ਸਾਡੇ ਪਸੰਦ ਸੀ ਤਾਂ ਤੁਸੀਂ ਦਿੱਤਾ ਨਹੀਂ। ਅਸੀਂ ਨਾਰਾਜ਼ ਨਹੀਂ ਕਰਨਾ ਕਿਸੇ ਵੀ ਬੰਦੇ ਨੂੰ।
ਹਾਂ,
ਇਹ ਹੁੰਦੇ ਤਾਂ ਸੈੱਟ ਹੀ ਆ ਜੀ ਮਗਰੋਂ ਤਾਂ।
ਸਟਿੱਪਣੀਆਂ ਸਟੁੱਪਣੀਆਂ ਵਾਲੇ ਖਰਾਬ ਆ, ਕਈ ਵਾਰੀ ਬੰਦਾ ਇੱਕ ਲੈ ਜਾਂਦਾ ਟਾਇਰ।
ਹਾਂ, ਜਿਹੜੇ ਲੱਗੇ ਨਹੀਂ। ਹਾਂ ਜੀ, ਹਾਂ ਹਾਂਜੀ।
ਹੈਂ, ਲੈ ਵੀ ਸੱਜਣੋ, ਜੇ ਕਿਸੇ ਵੀ ਬੰਦੇ ਨੇ ਟਾਇਰ ਲੈਣੇ ਆ, ਬਾਈ ਤਪੇ ਵਾਲਿਆਂ ਦਾ ਨੰਬਰ, ਮਾੜਾ ਜਿਹਾ ਐਡਰੈਸ ਸਮਝਾ ਦੇ ਯਾਰ, ਐਡਰੈਸ ਬਾਹਲਾ ਪੁੱਛਣਗੇ ਲੋਕ।
ਸ਼ੰਟੀ ਟਾਇਰ ਪਲਾਜ਼ਾ ਜੀ, ਤੱਪੇ ਮੇਨ ਪੁਲ ਥੱਲੇ ਆ ਕੇ ਜਿੰਨੂੰ ਮਰਜ਼ੀ ਪੁੱਛ ਲਓ ਵੀ ਸ਼ੰਟੀ ਟਾਇਰਾਂ ਵਾਲੇ ਦੇ ਜਾਣਾ, ਅਗਲਾ ਉਹ ਉਂਗਲ ਖੜੀ ਕਰ ਦੂ ਵੀ ਉਹ ਸ਼ੋਰੂਮ ਆ ਸਾਹਮਣੇ। ਤਪੇ ਮੇਨ ਪੁਲ ਥੱਲੇ ਆ ਕੇ ਪੁੱਛ ਲਓ ਸ਼ੰਟੀ ਟਾਇਰ ਪਲਾਜ਼ਾ, ਰੋਂਗ ਸਾਈਡ ਬਰਨਾਲੇ ਨੂੰ, ਜਿੰਨੂੰ ਮਰਜ਼ੀ ਪੁੱਛ ਲਿਓ। ਇੱਕ ਆਪਣੇ ਕੋਲੇ ਹੋਰ ਆਈਟਮ ਆਈ ਹੋਈ ਹੈ ਜੀ, ਉਹ ਫ੍ਰੀ ਦੇ ਭਾਈ ਕਰਤੀ।
ਹੂੰ ਇੱਥੇ ਹੂੰ
ਫੜ ਐਡੀ ਦੂਰੋਂ ਆਊਗਾ ਕਰੂਗਾ, ਆ ਕੇ ਸਾਨੂੰ ਕੀ ਗਿਫਟ ਦਿੱਤਾ।
ਹੂੰ ਹੂੰ
ਸਾਡੇ ਕੋਲੇ ਆ ਮੈਟ ਦੇਖ ਸਕਦੇ ਹੋ ਤੁਸੀਂ, ਅਸੀਂ ਬੰਦੇ ਤਾਂ ਦੇਸੀ ਜਿਹੇ ਹੀ ਆ, ਬਾਹਲਾ ਸ਼ੋਅ ਆਫ ਜਿਹਾ ਹੈ ਨਹੀਂ ਸਾਡੇ ਕੋਲੇ।
ਹੂੰ ਹੂੰ
ਆਹ ਮੈਟ ਜੀ 7D mat ਹੈ, ਤੇ ਤੁਸੀਂ ਮਾਰਕੀਟ 'ਚ ਲਓਗੇ 2600 2400, 4 ਸੀਟਰ 1650 ਰੁਪਈਆ ਦਾ, ਕੋਈ ਦੇ ਦੇ ਦਾਅਵੇਦਾਰ ਹੈ।
ਹੂੰ ਹੂੰ ਹੂੰ
ਸਕਾਰਪੀਓ ਤੇਰੇ ਕੋਲੇ ਬਾਈ, ਤੂੰ ਵੀ ਮੈਟ ਧਰਾਉਣੇ ਹੋਣਗੇ, ਤੈਨੂੰ ਘੱਟੋ ਘੱਟ 4200 ਦੇ ਮਿਲਣਗੇ, ਤੈਨੂੰ ਤਾਂ ਅਸੀਂ 2650 ਦੀ ਦੇ ਦੇਣੇ ਆ।
ਹੂੰ
ਦੇਖ ਵੀਰੇ,
ਨਹੀਂ, ਮੈਨੂੰ ਤਾਂ 2650 ਦੇ ਦੇ ਦੋਗੇ, ਮੈਨੂੰ ਦੇਖਣ ਵਾਲਿਆਂ ਨੂੰ ਕਿੰਨੇ ਦਾ ਦਿਓਗੇ?
ਉਹਨਾਂ ਨੂੰ ਵੀ 2650 ਦੇ ਦੇ ਦਾਂਗੇ, ਤੇਰਾ ਮਾਣ ਰੱਖ ਦਾਂਗੇ ਬਾਈ ਯਾਰ, ਤੂੰ ਵੱਡਾ ਭਾਈ ਆ ਸਾਡਾ।
ਜਾ
2650 ਦੇ ਕਰਤੇ ਵੀਰੇ, 4 ਸੀਟਰ 1650, ਜਿਹੜੀ ਵੱਡੀ ਗੱਡੀ ਆ ਉਹਦੇ 2650।
ਕਰ ਗੱਲ,
ਜਿਹੜੇ ਟਰੇ ਵਾਲੇ ਆ ਵੀਰੇ, ਜਿਹੜੇ ਬੰਦੇ ਕਹਿੰਦੇ ਯਾਰ ਅਸੀਂ ਤਾਂ ਬਈ ਗੱਡੀ ਛੋਟੀ ਆ ਪੁਰਾਣੀ ਆ, 350 ਦਾ ਮੈਟ, ਚੱਪਲਾਂ ਆਉਂਦੀਆਂ 350 ਦੀਆਂ, ਆਹ ਮੈਟ ਕਰਤੇ ਬਾਈ।
ਲੈ ਕਰ ਗੱਲ, ਸਾਰੇ ਟੱਬਰ ਦੀਆਂ ਚੱਪਲਾਂ ਪਾ ਜਾਣਗੀਆਂ।
ਇੱਕ ਹੋਰ ਆਈਟਮ ਪਈ ਆ, ਅਗਲਾ ਕਹਿੰਦਾ ਥੋੜੀ ਜਿਹੀ ਉੱਤੇ ਦਿਖਾ ਦੇ ਸਾਨੂੰ, ਤੁਹਾਨੂੰ ਅਸੀਂ ਉਹ ਵੀ ਦਿਖਾ ਦਿੰਦੇ ਆ।
ਹੂੰ
ਉਹ ਥੋੜੀ ਜਿਹੀ ਮਤਲਬ ਕਿ ਬਾਹਲੀ ਮਹਿੰਗੀ ਤਾਂ ਹੈ ਨਹੀਂ, ਅਗਲਾ ਕਹਿੰਦਾ ਯਾਰ ਥੋੜੇ ਜਿਹੇ ਸੋਹਣੇ ਵੀ ਲੱਗਣ, ਕਿਸੇ ਨੂੰ ਦਿਖਾਉਣਾ ਵੀ ਆ। ਇਹ ਇਕੱਲਾ ਸਾਨੂੰ ਸਿੰਪਲ ਗਰਾਸ ਦਾ ਮੈਟ ਆ, 650 ਰੁਪਏ ਦਾ ਜੀ, ਜਿਹੜਾ ਮਾਰਕੀਟ 'ਚ ਹੈਗਾ 1450 ਰੁਪਏ ਦਾ।
ਹੂੰ
650 650 ਸਰ।
ਕਰ ਗੱਲ ਹੈਂ, ਭਾਲਦਾ ਹੁੰਨਾ ਪ੍ਰੀਤ ਤੂੰ।
ਮਿਲ ਜੂਗਾ। ਮੰਡੀ ਬਾਈ ਤਪਾਈ ਆ ਇਹ, ਪਰ ਬਠਿੰਡੇ ਨੂੰ ਮਾਤ ਪਾ ਦਾਂਗੇ ਅਸੀਂ ਪਿੰਡਾਂ ਵਾਲੇ।
ਹਾਂ, ਨਹੀਂ ਇਹ ਤਾਂ ਚੰਡੀਗੜ੍ਹ ਨੂੰ ਪੈਂਦੀ ਹੈ ਯਾਰ।
ਬਸ ਚੰਡੀਗੜ੍ਹ ਨੂੰ ਵੀ ਮਾਤ ਪਾ ਦਾਂਗੇ, ਤੁਹਾਡੀ ਗੱਲ ਸਹੀ ਹੈ।
ਹੈਂ, ਆਹ ਤਾਂ ਚੰਡੀਗੜ੍ਹ ਨੂੰ ਮਾਤ ਪੈਂਦੀ ਆ, ਚੰਡੀਗੜ੍ਹੋਂ ਨਹੀਂ ਮਿਲਣੇ ਕਿਸੇ ਤੋਂ। ਇਹ ਦਿੱਲੀ ਦੀ ਟੱਕਰ ਦਾ ਕੇਸ ਆ ਇਹ।
ਹੋਰ ਸੇਵਾ ਦੱਸੋ। ਦਿੱਲੀ ਦੀ ਟੱਕਰ ਦਾ ਕੇਸ ਹੈ ਜੀ। ਇੱਕ ਸਾਡੇ ਕੋਲ ਹੈਗਾ ਵੀਲ ਕੱਪ।
ਇਹ ਤਾਂ ਕਰੋਲ।
ਵੀਲ ਕੱਪ ਬਹੁਤ ਸਸਤੇ ਕਰਤੇ ਜੀ, 850 ਵਾਲਾ, 650 ਵਾਲਾ, 350 ਵਾਲਾ ਵੀ ਹੈ।
ਹਾਂ,
ਤੁਸੀਂ ਐਂ ਲਾ ਲਓ ਵੀ 450 ਦਾ ਵੀਲ ਕੱਪ ਮਿਲ ਜੂ। ਲਾ ਤੇ ਵੀਲ ਕੱਪ ਉਹ ਪਾਏ ਨਹੀਂ ਵੀਲ ਕੱਪ, ਬੜਾ ਤੂੰ ਬੱਲੇ।
ਇੱਥੇ ਮੁਰਗੀ ਮੁਰਗੀਆਂ ਆ ਸੇ ਕਿੰਨੇ ਪਏ ਆ ਦੇਖ ਆ ਸੇ।
ਆਹ ਸੇ
ਹਾਂ,
350 ਰੁਪਏ ਦਾ
ਘਟਾ ਦਿਆਂਗੇ ਰੇਟ ਅਗਲੇ ਹਫ਼ਤੇ ਨੂੰ।
ਬਹੁਤ।
ਅੱਛਾ ਹੋਰ ਘਟਾ ਦੇਗਾ, ਕਰ ਗੱਲ।
450 ਰੁਪਈਆ ਜੀ
ਨਹੀਂ 450 ਇੱਕ ਦੇ ਕਿ ਚਾਰਾਂ ਦੇ?
ਸੈੱਟ ਆ ਬਈ, 750 ਦਾ, 450 ਦਾ।
ਹੈਂ,
ਇਹਦਾ ਬਸ ਕਿਰਾਇਆ ਹੀ ਕੱਢਣਾ। ਅਗਲਾ ਕਹਿੰਦਾ ਯਾਰ ਕਿਰਾਇਆ ਤਾਂ ਕਢਵਾ ਦੇ ਸਾਡਾ, ਐਡੀ ਦੂਰੋਂ ਆਏ ਵੀ ਆ, ਕਿਰਾਇਆ ਹੀ ਕਢਵਾਉਣਾ ਆਪਾਂ। 450 ਜੀ।
450 ਦਾ ਸੈੱਟ ਆ ਨਾ, ਫੇਰ ਮੈਂ ਪੁੱਛਦਾ
ਹਾਂ ਵੀਰੇ, ਸੈੱਟ
ਸੈੱਟ ਆ 450 ਦਾ ਪ੍ਰੀਤ। ਹੈਂ,
ਹੋਰ ਵੀ ਦਿਖਾ ਦੇਣੀ ਤੁਹਾਨੂੰ ਮੈਂ, ਵਾਧੂ ਮੈਟ ਆਪਣੇ ਕੋਲ ਵੀਲ ਕਵਰ ਪਏ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਇਹ ਤਾਂ ਕਰੋਲ ਬਾਗ ਦੀ ਟੱਕਰ 'ਚ ਫਿਰਦਾ।
ਜਿਹੜਾ ਹਾਂ ਕਰੋਲ ਬਾਗ ਵਾਲੇ ਵੀ ਕਹਿੰਦੇ ਸਾਨੂੰ ਦਿੱਲੀਓਂ ਫੋਨ ਆਇਆ, ਤੁਸੀਂ ਯਕੀਨ ਮੰਨਿਓ ਸਾਨੂੰ ਦਿੱਲੀਓਂ ਫੋਨ ਆਇਆ ਬਾਈ ਤੁਸੀਂ ਟਾਇਰ ਲੈਂਦੇ ਕਿੱਥੋਂ?
ਹਾਂ, ਮੈਂ ਤੈਨੂੰ ਆਖਿਆ, ਮੈਂ ਕਿਹਾ ਯਾਰ ਤੂੰ ਕਿੱਥੋਂ ਲਿਆਉਣਾ ਇਹ ਜਿਹੇ ਟਾਇਰ?
ਦਿੱਲੀਓਂ ਫੋਨ ਆਇਆ, ਮਾਇਆਪੁਰੀ ਚੋਂ ਫੋਨ ਆਇਆ ਕਿ ਬਾਈ ਕਹਿੰਦਾ ਤੁਹਾਡੇ ਕੋਲ ਕਿੰਨਾ ਟਾਇਰ ਪਿਆ? ਮੈਂ ਕਿਹਾ ਬਾਈ 3000 ਟਾਇਰ ਮਿਲਿਆ। ਕਹਿੰਦਾ ਸਾਨੂੰ ਦੇ ਦਾਂਗੇ।
ਹੂੰ
ਮੈਂ ਕਿਹਾ ਵਾਹ, ਅਸੀਂ ਆਪਦੇ ਪੰਜਾਬ 'ਚ ਵੇਚਾਂਗੇ ਟਾਇਰ ਯਾਰ, ਸਾਡੇ ਆਪਦੇ ਬੰਦਿਆਂ ਨੂੰ ਦੇਵਾਂਗੇ, ਉਹ ਜੈ ਜੈਕਾਰ ਕਰਾ ਦੇਣਗੇ।
ਹੂੰ ਹੂੰ
ਤੂੰ ਤਾਂ ਇਕੱਲਾ ਬੰਦਾ ਲੈ ਕੇ ਸੌਂ ਜਾਏਗਾ, ਤੂੰ ਕਿਹੜਾ ਪੁੱਛੇਂਗਾ ਵੀ ਸ਼ੰਟੀ ਕੌਣ ਆ, ਉਹ ਸਾਰੇ ਕਿਤੇ ਸ਼ੰਟੀ ਸ਼ੰਟੀ ਕਰ ਦੇਣਗੇ।
ਹਾਂ ਹੂੰ।
ਆਹ ਗੱਲ ਹੈ ਜੀ, ਹੋਰ ਕੋਈ ਬਾਹਲੀ ਵੱਡੀ ਗੱਲ ਨਹੀਂ। ਆਪਾਂ ਕੋਈ ਲੰਡਾ ਲੁੱਚਾ ਕੰਮ ਨਹੀਂ। ਜੇ ਕਿਸੇ ਨੂੰ ਕੋਈ ਡਾਊਟ ਆ, ਜਦੋਂ ਮਰਜ਼ੀ ਪਹਿਲਾਂ ਕਲੀਅਰ ਕਰ ਲੇ ਫਿਰ ਲੈ ਜੀ, ਕੋਈ ਇਸ਼ੂ ਨਹੀਂ।
ਲੈ ਵੀ ਸੱਜਣੋ, ਜੇ ਕਿਸੇ ਵੀ ਬੰਦੇ ਨੇ ਟਾਇਰ ਲੈਣੇ ਆ ਨਾ, ਸੈਕੰਡ ਹੈਂਡ ਟਾਇਰ ਲੈਣੇ ਆ, ਤੇ ਤੋਲ ਕੇ ਟਾਇਰ ਦੇ ਦੂਗਾ। ਇੱਕ ਟਾਇਰ ਚੱਕ ਲਓ, ਦੋ ਚੱਕ ਲਓ, ਚਾਰ ਚੱਕ ਲਓ, ਛੇ ਚੱਕ ਲਓ, ਅੱਠ ਚੱਕ ਲਓ, 10 ਚੱਕ ਲਓ, ਤੁਸੀਂ ਟਾਇਰ ਚੱਕ ਲਓ ਆਪਦੀ ਪਸੰਦ ਦਾ। ਕੋਈ ਕੰਪਨੀ, ਕੋਈ ਕੰਟੀਨੈਂਟਲ, ਮਿਸ਼ਲਨ, MRF, Yokohama, ਕੋਈ ਟਾਇਰ ਹੋਵੇ, ਕੰਪਨੀ ਪਿੱਛੇ ਰੇਟ ਦਾ ਕੋਈ ਵਾਧ ਘਾਟ ਨਹੀਂ ਗਈ, ਹਨਾ ਬਾਈ? ਇੱਕੋ ਟਾਇਰ ਆ, ਇੱਕੋ ਰੇਟ ਤੁਹਾਨੂੰ ਟਾਇਰ ਮਿਲ ਜੂਗਾ। ਦੋ ਕਿੰਨੇ ਰੁਪਈਏ?
250 ਰੁਪਏ ਕਿਲੋ ਜੀ
250 ਰੁਪਏ ਕਿਲੋ ਦੇ ਹਿਸਾਬ ਨਾਲ ਟਾਇਰ ਮਿਲ ਜੂਗਾ। ਜੇ ਕਿਸੇ ਵੀ ਸੱਜਣ ਨੇ ਲਿਆਉਣਾ, ਇੱਥੋਂ ਢੇਰ ਚੋਂ ਭਾਲੋ, ਕੰਡੇ ਤੇ ਰੱਖੋ ਤੇ ਉਸ ਹਿਸਾਬ ਨਾਲ ਪੈਸੇ ਦੇ ਜਾਓ।
ਪੈਸੇ ਬਲ ਖਤਮ,
ਗੱਲ ਮੁੱਕ ਗਈ ਤੇ ਫਿਟਿੰਗ ਫ੍ਰੀ ਕਰ ਦੇਣਗੇ।
ਫਿਟਿੰਗ ਫ੍ਰੀ ਕਰ ਦੇਣੀ ਬਾਈ।